Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ punjab ਦੇ ਵਿੱਚੋਂ ਖਤਮ ਕੀਤਾ ਜਾਏਗਾ।
ਸੰਗਤ, ਜਦੋਂ ਵੀ ਆਪਾਂ ਕਿਸੇ ਦੇ ਮੂੰਹੋਂ ਇਹ ਸ਼ਬਦ ਸੁਣਦੇ ਹਾਂ ਤਾਂ ਝੱਟ ਸਮਝ ਜਾਂਦੇ ਹਾਂ ਕਿ ਕਹਿਣ ਵਾਲੇ ਦਾ ਸੰਬੋਧਨ ਧਾਰਮਿਕ ਲੋਕਾਂ ਦਾ ਸਮੂਹ ਉਸ ਤੋਂ ਹੈ। ਇਸ ਦੇ ਸ਼ਾਬਦਿਕ ਅਰਥ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਵੇਂ ਪਖੰਡੀ ਲੋਕ ਅਤੇ ਪਖੰਡੀ ਨੇਤਾ ਇਸ ਸ਼ਬਦ ਦੀ ਵਰਤੋਂ ਕਰਕੇ ਆਮ ਲੋਕਾਂ ਨੂੰ ਭਰਮਾਉਂਦੇ ਹਨ, ਅੱਜ ਉਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਸ ਵਿਸ਼ੇ ਤੇ ਗੱਲ ਕਰਨ ਦੀ ਲੋੜ ਤਾਂ ਮਹਿਸੂਸ ਹੋਈ ਕਿਉਂਕਿ ਲੰਘੇ ਸੋਮਵਾਰ ਅਖਬਾਰਾਂ ਵਿੱਚ, ਟੀਵੀ ਚੈਨਲਾਂ ਵਿੱਚ ਅਤੇ ਸੋਸ਼ਲ ਮੀਡੀਆ ਵਿੱਚ ਇੱਕ ਖਬਰ ਬਹੁਤ ਹੀ ਸੁਰਖੀਆਂ ਵਿੱਚ ਬਣੀ ਰਹੀ। ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਇੱਕ ਨੇਤਾ Dimpi dillon, ਜੋ ਹੁਣ ਅਕਾਲੀ ਦਲ ਬਾਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹਨ, ਉਸਨੇ ਇਹ ਬਿਆਨ ਦਿੱਤਾ ਹੈ।
ਪਹਿਲਾਂ ਮੇਰੀ ਆਪਣਾ ਸੰਗਤ, ਮੈਂ ਜਿਨ੍ਹਾਂ ਨੂੰ ਪਿਆਰ ਕਰਦਾ, ਜਿਹੜੇ ਮੈਨੂੰ ਪਿਆਰ ਕਰਦੇ।
ਵੀ ਸੰਗਤ ਹਮੇਸ਼ਾ ਰੱਬ ਵਰਗੀ ਹੁੰਦੀ ਹੈ, ਕਦੇ ਝੂਠ ਨਹੀਂ ਮਾਰਦੀ। ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੀਜੇਪੀ ਦੇ ਇੱਥੇ ਪੰਡਤ ਜੀ ਬੈਠੇ ਹੋਣੇ ਆ ਸ਼ਾਇਦ, ਉਹ ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਭਾਈ ਜੀ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਦੋਸਤੋ, ਰਾਜਨੀਤੀ ਇੱਕ ਦਲਦਲ ਵਾਂਗ ਹੈ। ਇਹੋ ਜਿਹੇ ਨੇਤਾ ਹੀ ਅਕਸਰ ਇਹ ਸਿੱਧ ਕਰਦੇ ਰਹਿੰਦੇ ਹਨ। ਰਾਜਨੀਤੀ ਦਾ ਮੁੱਖ ਮਕਸਦ ਸੱਤਾ ਪ੍ਰਾਪਤੀ ਹੁੰਦੀ ਹੈ, ਪਰ ਇਹ ਨੇਤਾ ਨਾਅਰਾ ਲਗਾਉਂਦੇ ਨੇ, ਰਾਜਨੀਤੀ ਨਹੀਂ ਸੇਵਾ। ਸੱਤਾ ਪ੍ਰਾਪਤ ਕਰਕੇ ਬੇਸ਼ੁਮਾਰ ਦੌਲਤ ਕਮਾਉਣੀ ਅਤੇ ਆਪਣੇ ਨਿੱਜੀ ਵਪਾਰਿਕ ਹਿੱਤ ਸਾਧਨੇ ਹੁੰਦੇ ਹਨ ਇਹਨਾਂ ਨੇ, ਪਰ ਚੋਣਾਂ ਵੇਲੇ ਹੱਥ ਜੋੜੀ ਇਹ ਨੇਤਾ ਕਿਸੇ ਧਰਮਾਤਮਾ ਪੁਰਸ਼ ਵਾਂਗੂ ਲੋਕਾਂ ਮੂਹਰੇ ਆਪਣੇ ਆਪ ਨੂੰ ਪ੍ਰੈਜੈਂਟ ਕਰਦੇ ਹਨ। ਦੋਸਤੋ, ਜਿੱਥੇ ਵੀ ਸੱਤਾ ਵਿੱਚ ਹਿੱਸੇਦਾਰੀ ਮਿਲਦੀ ਦਿਸੇ, ਝੱਟ ਉਸੇ ਰਾਜਨੀਤਿਕ ਦਲ ਦੀ ਬਾਂਹ ਫੜ ਲੈਂਦੇ ਹਨ ਜ਼ਿਆਦਾਤਰ ਨੇਤਾ। ਇਹੋ ਤਾਂ ਮਾਲਵੇ ਦੇ ਇਸ ਰਾਜਨੇਤਾ ਨੇ ਵੀ ਕੀਤਾ ਹੈ। ਆਪਣੇ ਆਪ ਨੂੰ ਟਕਸਾਲੀ ਕਹਾਉਂਦੇ ਇਸ ਰਾਜਨੇਤਾ ਨੇ, ਜਿਹਨੂੰ Dimpi dillon ਕਹਿੰਦੇ ਹਨ, ਜਿਸ ਦਾ ਪੂਰਾ ਨਾਂ ਹੈ ਹਰਦੀਪ ਸਿੰਘ ਢਿੱਲੋਂ, ਪੇਸ਼ਾ ਲਗਭਗ ਤਿੰਨ ਸੌ ਦੇ ਕਰੀਬ ਬੱਸਾਂ ਦੀ ਫਲੀਟ।
ਇੱਕ ਵੱਡਾ ਟਰਾਂਸਪੋਰਟਰ, ਹੁਣ ਇਹ ਆਮ ਆਦਮੀ ਬਣਨ ਜਾ ਰਿਹਾ ਹੈ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਕੇ। ਵੈਸੇ ਤਾਂ ਦੋਸਤੋ, ਇਸ ਵੇਲੇ ਰਾਜਨੀਤੀ ਹੀ ਸਭ ਤੋਂ ਵੱਡਾ ਧੰਦਾ ਹੈ, ਪਰ ਕੋਈ ਇਸ ਨੂੰ ਚੋਣਾਂ ਵੇਲੇ ਕਾਗਜ਼ਾਂ ਵਿੱਚੋਂ ਆਪਣੇ ਪੇਸ਼ੇ ਵਜੋਂ ਮੇਰਾ ਇਹ ਪੇਸ਼ਾ ਹੈ ਦਰਜ ਕਰਾਉਂਦਾ ਹੀ ਨਹੀਂ। ਵੱਧ ਤੋਂ ਵੱਧ ਲੋਕ ਸਮਾਜ ਸੇਵੀ ਇਹ ਲਿਖਵਾ ਦੇਣਗੇ, ਪਰ ਜਦੋਂ ਨੇਤਾ ਬਣਦੇ ਹਨ, ਚੋਣਾਂ ਜਿੱਤਦੇ ਹਨ, ਵਜ਼ੀਰ ਬਣਦੇ ਹਨ, ਕਿੱਥੋਂ ਕਿਸ ਧੰਦੇ ਦੀ ਕਮਾਈ 'ਚੋਂ ਇਹ ਨੇਤਾ ਹਜ਼ਾਰਾਂ ਲੱਖਾਂ ਦੀ ਆਮਦਨ ਤੋਂ ਹੌਲੀ ਹੌਲੀ ਕਰੋੜਾਂ ਅਰਬਾਂ ਦੀ ਆਮਦਨ ਜਾਇਦਾਦ ਦੇ ਮਾਲਕ ਬਣ ਜਾਂਦੇ ਹਨ ਰਾਜਨੀਤੀ ਵਿੱਚ ਰਹਿੰਦੇ ਹੋਏ। ਕੋਈ ਇਹ ਰਾਜਨੇਤਾ ਦੱਸਦਾ ਹੀ ਨਹੀਂ ਕਿ ਇਹ ਦੌਲਤ ਉਹਨਾਂ ਕੋਲ ਕਿੱਥੋਂ ਆਈ ਹੈ, ਕਿਸ ਧੰਦੇ ਤੋਂ ਆਈ ਹੈ। ਦੋਸਤੋ, ਯੂਪੀ ਵਿੱਚ ਇੱਕ ਪ੍ਰਾਇਮਰੀ ਸਕੂਲ ਮਾਸਟਰ ਜੋ ਸਾਈਕਲ 'ਤੇ ਘੁੰਮਦਾ ਹੁੰਦਾ ਸੀ, ਉਸ ਕੋਲ ਨਾ ਤਾਂ ਕੋਈ ਖਾਸ ਜ਼ਮੀਨ ਜਾਇਦਾਦ ਸੀ ਜਿਸ ਬਾਰੇ ਉਹ ਦੱਸਦਾ ਕਿ ਮੇਰੀ ਇਹ ਪ੍ਰੋਪਰਟੀ ਹੈ, ਪਰ ਨੇਤਾ ਬਣਦੇ, ਨੇਤਾ ਜੀ ਬਣਦੇ ਹੀ ਹਜ਼ਾਰਾਂ ਕਰੋੜਾਂ ਦੀ ਵਾਈਟ ਐਂਡ ਬਲੈਕ ਸੰਪਤੀ ਦੇ ਮਾਲਕ ਬਣ ਗਏ ਉਹ ਨੇਤਾ। ਧਨ ਦੌਲਤ, ਅਥਾਹ ਸੰਪਤੀ। ਇਹ ਯੂਪੀ ਦੇ ਉਹੀ ਨੇਤਾ ਹਨ ਜਿਨ੍ਹਾਂ ਦਾ ਪੁੱਤਰ ਇੱਕ ਵਾਰੀ ਯੂਪੀ ਦਾ ਸੀ ਐਮ ਵੀ ਬਣ ਚੁੱਕਾ ਹੈ। ਮੁੰਡੇ ਪੰਜ ਪੰਜ ਕਰੋੜ ਦੀ ਲੈਂਬਰਗਿਨੀ ਵਿੱਚ ਘੁੰਮਦੇ ਹਨ, ਮਹਿਲਾਂ ਨੂੰ ਮੌਤ ਪਾਉਂਦੇ ਘਰਾਂ ਫਾਰਮ ਹਾਊਸਾਂ ਵਿੱਚ ਰਹਿੰਦੇ ਹਨ, ਪਰ ਰਾਜਨੀਤੀ ਧੰਦਾ ਹੈ ਇਹ ਕੋਈ ਨਹੀਂ ਲਿਖਦਾ ਤੇ ਨਾ ਹੀ ਮੂੰਹੋਂ ਮੰਨਦਾ ਹੈ। ਪਰ ਆਪਾਂ ਤਾਂ ਗੱਲ ਕਰ ਰਹੇ ਸਾਂ ਦੋਸਤੋ ਸੰਗਤ ਸ਼ਬਦ ਦੀ। Dimpi dillon ਉਰਫ ਹਰਦੀਪ ਸਿੰਘ ਢਿੱਲੋਂ ਨੇ ਮੀਡੀਆ ਵਿੱਚ ਇਹ ਬਿਆਨ ਦਿੱਤਾ ਹੈ ਕਿ ਇਹ ਸੰਗਤ ਦਾ ਫੈਸਲਾ ਹੈ ਕਿ ਮੈਂ ਆਮ ਆਦਮੀ ਪਾਰਟੀ ਵਿੱਚ ਜਾਵਾਂ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਸੰਗਤ ਦਾ ਫੈਸਲਾ ਹੈ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਾਂ।
ਪਹਿਲਾਂ ਮੇਰੀ ਆਪਣਾ ਸੰਗਤ, ਮੈਂ ਜਿਨ੍ਹਾਂ ਨੂੰ ਪਿਆਰ ਕਰਦਾ, ਜਿਹੜੇ ਮੈਨੂੰ ਪਿਆਰ ਕਰਦੇ।
ਕਿਉਂਕਿ ਸੰਗਤ ਹਮੇਸ਼ਾ ਰੱਬ ਵਰਗੀ ਹੁੰਦੀ ਹੈ, ਕਦੇ ਝੂਠ ਨਹੀਂ ਮਾਰਦੀ। ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੀਜੇਪੀ ਦੇ ਇੱਥੇ ਪੰਡਤ ਜੀ ਬੈਠੇ ਹੋਣੇ ਆ ਸ਼ਾਇਦ, ਉਹ ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਬਾਈ ਜੀ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਮੈਂ ਕਿਹਾ ਜੀ ਆਮ ਬੰਦੇ ਦੀ ਇੱਕ ਲੱਤ ਬੰਨੀ ਵੀ ਹੁੰਦੀ ਹੈ, ਮੇਰੀਆਂ ਦੋਨੇ ਬੰਨੀਆਂ ਗਈਆਂ। ਕਹਿੰਦੇ ਜੀ ਉਹ ਕਿਹੜੀਆਂ? ਮੈਂ ਕਿਹਾ ਜੀ ਇੱਕ ਲੱਤ ਤਾਂ ਮੇਰੀ ਪਾਰਟੀ ਦੇ ਨਾਲ ਬੰਨੀ ਹੋਈ ਹੈ, ਮੇਰੇ ਬਾਪੂ ਜੀ ਨੇ ਇਸ ਪਾਰਟੀ 'ਚ ਮੈਨੂੰ ਸਾਡੀ ਬਾਂਹ ਫੜਾਈ ਸੀ, ਬਾਦਲ ਸਾਹਿਬ ਨੂੰ, ਸਾਡੇ ਸਾਰੇ ਪਰਿਵਾਰ ਦੀ, ਤੇ ਦੂਜੀ ਲੱਤ ਮੇਰੀ ਮੋਹ ਦੀਆਂ ਤੰਦਾਂ ਨਾਲ ਬੰਨੀ ਹੋਈ ਹੈ, ਜਿਹੜੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ। ਇਸ ਕਰਕੇ ਜੀ ਮੈਂ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ, ਮੈਂ ਐਂ ਬਹੁਤ ਖੁਸ਼ ਹਾਂ। ਪੰਜਾਹ ਹਜ਼ਾਰ ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ ਪੰਜਾਹ ਹਜ਼ਾਰ ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਹੈ, ਮੈਂ ਉਹ ਕੰਮ ਸਿਰੇ ਚੜਾ ਸਕਦਾ।
ਦੋਸਤੋ, ਬੜੀ ਹੀ ਹਾਸੋਹੀਣੀ ਅਤੇ ਸ਼ਰਮਨਾਕ ਗੱਲ ਹੈ। ਇਹ ਕਿਹਾ ਜਾ ਸਕਦਾ ਸੀ ਕਿ ਮੇਰੇ ਸਮਰਥਕਾਂ ਦਾ ਫੈਸਲਾ ਹੈ ਕਿ ਮੈਂ Shiromani akali dal badal ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜਾਵਾਂ, ਪਰ ਨਹੀਂ, ਉਹਨਾਂ ਨੇ ਕਿਹਾ ਕਿ ਸੰਗਤ ਦਾ ਫੈਸਲਾ ਹੈ ਕਿ ਮੈਂ ਆਮ ਆਦਮੀ ਪਾਰਟੀ ਵਿੱਚ ਜਾਵਾਂ। ਮਤਲਬ ਉਹ ਸੰਦੇਸ਼ ਦੇ ਰਹੇ ਹਨ ਆਪਣੇ ਆਪ ਨੂੰ ਕਿਸੇ ਵਿਸ਼ੇਸ਼ ਕੌਮ ਦਾ ਰਿਪਰੈਜ਼ੈਂਟੇਟਿਵ ਹੋਣ ਦਾ, ਉਸ ਇਲਾਕੇ ਦੀ ਸਿੱਖ ਸੰਗਤ ਦਾ। ਕਿ ਉਹਨਾਂ ਦੇ ਵੋਟਰਾਂ ਵਿੱਚ, ਸਮਰਥਕਾਂ ਵਿੱਚ ਕੀ ਗੁਰੂ ਦੇ ਪਿਆਰੇ ਸਿੱਖ ਸਿਰਫ ਸਿੱਖ ਸੰਗਤ ਹੀ ਹੈ ਜਿਨ੍ਹਾਂ ਦੇ ਫੈਸਲੇ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹਨ? ਕੀ ਕੋਈ ਹਿੰਦੂ ਕਮਿਊਨਿਟੀ ਦੀ ਫੈਮਿਲੀ ਜਾਂ ਹੋਰ ਪਰਿਵਾਰ ਉਹਨਾਂ ਨੂੰ ਵੋਟ ਨਹੀਂ ਕਰਦੇ? ਕੋਈ ਪੁੱਛਣ ਵਾਲਾ ਹੈ ਹੀ ਨਹੀਂ ਇਹਨਾਂ ਨੂੰ। ਪੋਲੀਟੀਕਲ ਪਾਰਟੀਆਂ ਦੇ ਵਰਕਰਾਂ ਬਾਰੇ ਦੋਸਤੋ ਮਸ਼ਹੂਰ ਹੈ ਕਿ ਉਹਨਾਂ ਵਿੱਚ ਜ਼ਿਆਦਾਤਰ ਖਾਣ ਪੀਣ ਵਾਲੇ, ਮਤਲਬ ਸ਼ਰਾਬ ਅਤੇ ਮੀਟ ਦੇ ਸ਼ੌਕੀਨ ਹੁੰਦੇ ਹਨ। ਕਿ ਉਹਨਾਂ ਸਾਰਿਆਂ ਨੂੰ ਇਹ ਸਿੱਖ ਸੰਗਤ ਉਹਨਾਂ ਦੇ ਫੈਸਲੇ ਨੂੰ ਸਿੱਖ ਸੰਗਤ ਦਾ ਫੈਸਲਾ ਦੱਸ ਰਹੇ ਹਨ? ਦੋਸਤੋ, ਸੰਗਤ ਖਾਸ ਕਰ ਸਿੱਖਾਂ ਵਿੱਚ ਸਿੱਖ ਸੰਗਤ ਉਹ ਹੁੰਦੀ ਹੈ ਜੋ ਗੁਰੂ ਨਾਨਕ ਦੇ ਰਾਹ 'ਤੇ ਚੱਲਦੀ ਹੈ, ਦਸ਼ਮੇਸ਼ ਪਿਤਾ ਦਾ ਦਿੱਤਾ ਹੋਇਆ ਭੇਖ ਧਾਰਨ ਕਰਦੀ ਹੈ, ਸਰਬੱਤ ਦਾ ਭਲਾ ਮੰਗਦੀ ਹੈ, ਨਸ਼ਿਆਂ ਤੋਂ ਬਹੁਤ ਦੂਰ ਰਹਿੰਦੀ ਹੈ, ਕਿਸੇ ਨਾਲ ਵਿਤਕਰਾ ਜਾਂ ਨਫ਼ਰਤ ਨਹੀਂ ਕਰਦੀ। ਇਹਨਾਂ ਗੁਣਾਂ ਦੀ ਧਾਰਨੀ ਹੁੰਦੀ ਹੈ ਸੰਗਤ। ਕਿ ਇਹਨਾਂ ਦੇ ਵੋਟਰ ਸਮਰਥਕਾਂ ਵਿੱਚ ਇਹ ਸਾਰੇ ਇਹ ਗੁਣ ਧਾਰਨ ਕਰਨ ਵਾਲੇ ਲੋਕ ਹੀ ਹਨ ਜਿਨ੍ਹਾਂ ਨੂੰ ਇਹ ਸੰਗਤ ਕਹਿ ਕੇ ਸੰਬੋਧਨ ਕਰ ਰਹੇ ਹਨ, ਜਾਂ ਫਿਰ Dimpi dillon ਉਹ ਬਸ ਲੋਕਾਂ ਦੀ ਭੀੜ ਨੂੰ ਹੀ ਸੰਗਤ ਦਾ ਨਾਂ ਦੇ ਰਹੇ ਹਨ? ਅੱਜ ਦੇ ਰਾਜਨੇਤਾਵਾਂ ਨੇ, ਪਖੰਡੀ ਲੋਕਾਂ ਨੇ ਸੰਗਤ ਸ਼ਬਦ ਦਾ ਦੁਰਉਪਯੋਗ ਬਹੁਤ ਕੀਤਾ ਹੈ। ਲੋਕਾਂ ਦੀ ਭੀੜ ਨੂੰ ਹਜੂਮ ਤਾਂ ਕਿਹਾ ਜਾ ਸਕਦਾ ਹੈ ਦੋਸਤੋ, ਪਰ ਸੰਗਤ ਇਹ ਕਹਿਣਾ ਬਹੁਤ ਹੀ ਜ਼ਿਆਦਾ ਗਲਤ ਹੈ। ਸੰਗਤ ਤਾਂ ਜਿੱਥੇ ਜੁੜਦੀ ਹੈ ਉੱਥੇ ਨਾਮ ਦੀ ਗੱਲ ਤੁਰਦੀ ਹੈ, ਪ੍ਰਭੂ ਪ੍ਰਾਪਤੀ, ਵਾਹਿਗੁਰੂ ਨਾਮ ਸਿਮਰਨ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਨਾ ਕਿ ਲੀਡਰ ਸਾਹਿਬ, ਨੇਤਾ ਜੀ, ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਓ। ਕੀ ਸੰਗਤ ਇਹ ਕਹਿ ਸਕਦੀ ਹੈ? ਦੋਸਤੋ, ਜੇ ਬਾਦਲਾਂ ਵਿੱਚ ਸੌ ਛੇਦ ਨੇ ਜੋ ਸ਼੍ਰੋਮਣੀ ਅਕਾਲੀ ਦਲ 'ਤੇ ਕਾਬਜ਼ ਹਨ, ਪਰ ਕੀ ਆਮ ਆਦਮੀ ਪਾਰਟੀ ਇਹਨਾਂ ਦੇ ਨੇਤਾ ਉਹ ਦੁੱਧ ਧੋਤੇ ਹਨ? ਆਮ ਆਦਮੀ ਪਾਰਟੀ ਦਾ ਕਿੰਗ ਸੁਪਰੀਮੋ ਅਰਵਿੰਦ ਕੇਜਰੀਵਾਲ, ਉਸ ਨੂੰ ਸ਼ਰਾਬ ਘੁਟਾਲੇ ਦਾ ਕਿੰਗ ਪਿਨ ਕਹਿ ਕੇ ਅਦਾਲਤਾਂ ਨੇ ਜੇਲ੍ਹ ਅੰਦਰ ਡੱਕਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਹੀ ਨੰਬਰ ਦੋ ਦੇ ਨੇਤਾ ਮਨੀਸ਼ ਸਿਸੋਦੀਆ, ਉਹ ਪਿਛਲੇ ਦਿਨ ਹੀ ਇੱਕ ਸਾਲ ਤੋਂ ਵੱਧ ਦਾ ਸਮਾਂ, ਜੀ ਹਾਂ, ਇੱਕ ਸਾਲ ਤੋਂ ਵੱਧ ਦਾ ਸਮਾਂ ਜੇਲ੍ਹ ਵਿੱਚ ਕੱਟ ਕੇ ਅੱਜ ਕੱਲ੍ਹ ਜ਼ਮਾਨਤ 'ਤੇ ਬਾਹਰ ਆਏ ਹੋਏ ਹਨ। ਦੋਸਤੋ, ਜੇ ਇਹ ਦੁੱਧ ਧੋਤੇ ਹੁੰਦੇ ਤਾਂ ਅਦਾਲਤਾਂ ਹਫ਼ਤਾ ਦਸ ਦਿਨ ਤੋਂ ਵੱਧ ਕੀ ਇਹਨਾਂ ਨੂੰ, ਜੋ ਇੱਕ ਸਟੇਟ ਦੇ ਮੁੱਖ ਮੰਤਰੀ ਅਤੇ ਡਿਪਟੀ ਸੀ ਐਮ ਹਨ, ਉਹਨਾਂ ਨੂੰ ਇੰਨਾ ਚਿਰ ਜੇਲ੍ਹ ਅੰਦਰ ਡੱਕ ਸਕਦੀਆਂ ਸਨ? ਕਦੇ ਵੀ ਨਹੀਂ। ਦੋਸਤੋ, ਹਰ ਤਰੀਕ 'ਤੇ ਲੱਖਾਂ ਰੁਪਏ, ਜੀ ਹਾਂ, ਹਰ ਤਰੀਕ 'ਤੇ ਕੋਰਟ ਵਿੱਚ ਪੇਸ਼ ਹੋਣ ਦੀ ਫੀਸ ਜਿਨ੍ਹਾਂ ਵਕੀਲਾਂ ਦੀ ਕਈ ਲੱਖ ਰੁਪਏ ਹੈ, ਉਹ ਵੱਡੇ ਵੱਡੇ ਵਕੀਲਾਂ ਦੀ ਫੌਜ, ਉਹਨਾਂ ਦੀਆਂ ਦਲੀਲਾਂ ਕੋਰਟ ਵਿੱਚ ਇਹਨਾਂ ਲੋਕਾਂ ਨੂੰ ਜ਼ਮਾਨਤ ਤੱਕ ਨਾ ਦਵਾ ਸਕੀਆਂ, ਪਰ Dimpi dillon ਜੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਨ। ਦੋਸਤੋ, ਇਹਨਾਂ ਹੀ ਕੱਟੜ ਇਮਾਨਦਾਰਾਂ ਦੀ ਪਾਰਟੀ ਨੂੰ Dimpi dillon ਜੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਹਨ ਅਤੇ ਕਹਿ ਰਹੇ ਹਨ ਸੰਗਤ ਦਾ ਫੈਸਲਾ ਹੈ। ਕੀ ਨੇਤਾ ਸੱਚ ਬੋਲ ਰਿਹਾ ਹੈ? ਵੀਵਰਸ ਆਪੇ ਹੀ ਫੈਸਲਾ ਕਰ ਲੈਣਗੇ। ਕਮਲੇ ਤਾਂ ਉਸ ਇਲਾਕੇ ਦੇ ਵੋਟਰ ਵੀ ਨਹੀਂ ਹੋਣਗੇ।
ਪਰ ਨੇਤਾ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਦਾਅ ਚੱਲ ਜਾਵੇਗਾ, ਕਿਉਂਕਿ punjab ਅੱਜ ਕੱਲ੍ਹ ਚਿੱਟੇ ਅਤੇ ਨਫ਼ਰਤ ਉਸ ਦਾ ਬਹੁਤ ਹੀ ਬੁਰੀ ਤਰ੍ਹਾਂ ਸ਼ਿਕਾਰ ਹੈ। ਬਿਨਾਂ ਤਰਕ ਦੇ ਕਿਸੇ ਦਾ ਸਮਰਥਨ ਜਾਂ ਵਿਰੋਧ ਪੰਜਾਬੀਆਂ ਦੇ ਮਾਨਸਿਕ ਪੱਧਰ 'ਤੇ ਸਵਾਲ ਪੈਦਾ ਕਰ ਰਿਹਾ ਹੈ। ਅੱਜ ਕੱਲ੍ਹ ਪੰਜਾਬੀਆਂ ਨੂੰ ਵੀ ਸੋਚਣਾ ਹੀ ਪੈਣਾ ਹੈ ਅਤੇ ਲੋਕਾਂ ਨੂੰ ਜਵਾਬ ਵੀ ਦੇਣਾ ਪੈਣਾ ਹੈ, ਆਖਰ punjab ਜਾ ਕਿੱਧਰ ਰਿਹਾ ਹੈ। ਆਖਰ punjab ਦੀ ਨੱਬੇ ਪਰਸੈਂਟ ਆਬਾਦੀ ਗਿਆਨ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਫੋਲੋ ਕਰਦੀ ਹੈ ਨਾ, ਉਹਨਾਂ ਦੇ ਗਿਆਨ ਨੂੰ ਸਰਮੌਨ ਮੰਨਦੀ ਹੈ ਨਾ। ਉਮੀਦ ਹੈ ਇਹ ਮਾਨਸਿਕ ਦਿਵਾਲੀਏਪਨ ਦਾ, ਨਫ਼ਰਤਾਂ ਅਤੇ ਚਿੱਟੇ ਅਤੇ ਨਸ਼ੇ ਦੇ ਕੋਹੜ ਦਾ ਦੌਰ ਇਹ ਵੀ ਜਲਦ ਹੀ ਖਤਮ ਹੋ ਜਾਵੇਗਾ। punjab ਦੇ ਲੋਕਾਂ ਲਈ ਇਹ ਮਾੜਾ ਸਮਾਂ ਜਲਦੀ ਹੀ ਗੁਜ਼ਰ ਹੀ ਜਾਵੇਗਾ। ਲੋਕ ਫੇਰ ਗੁਰੂ ਨਾਨਕ ਦੇ ਰਾਹ ਦੇ ਧਾਰਨੀ ਬਣਨਗੇ, ਹਿੰਦੂ ਹੋਵੇ ਜਾਂ ਸਿੱਖ, ਹਿੰਦੂ ਹੋਵੇ ਜਾਂ ਸਿੱਖ। ਦੋਸਤੋ, ਭਾਰਤ ਦੇ ਬਾਕੀ ਹਿੱਸਿਆਂ ਬਾਰੇ ਤਾਂ ਪੱਕੀ ਤਰ੍ਹਾਂ ਕਿਹਾ ਨਹੀਂ ਜਾ ਸਕਦਾ, ਪਰ punjab punjab ਵਿੱਚ ਵਸਦੇ ਹਿੰਦੂ ਅਤੇ ਸਿੱਖ, ਉਹਨਾਂ ਦੇ ਮਨਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਬਹੁਤ ਹੀ ਸਤਿਕਾਰ ਹੈ। ਉਹਨਾਂ ਲਈ ਉਹ ਗਿਆਨ ਗੁਰੂ ਹਨ, ਬਿਨਾਂ ਕਿਸੇ ਵਿਤਕਰੇ ਦੇ। ਬਾਕੀ ਰਹੀ ਸੰਗਤ, ਸੰਗਤ ਸ਼ਬਦ ਦੀ ਪਰਿਭਾਸ਼ਾ ਉਹ ਵੀ ਜਾਣ ਹੀ ਲੈਂਦੇ ਹਾਂ। ਸੰਗਤ ਸੰਗਤ ਤਾਂ ਦੋਸਤੋ, ਸੰਗਤ ਸ਼ਬਦ ਮੂਲ ਰੂਪ ਵਿੱਚ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਸੰਗਤੀ ਤੋਂ ਬਣਿਆ ਹੋਇਆ ਹੈ। ਉਸ ਦਾ ਪੰਜਾਬੀ ਰੂਪ ਹੈ ਸੰਗਤ ਸ਼ਬਦ। ਸੰਗਤੀ, ਜਿਸ ਦਾ ਸੰਸਕ੍ਰਿਤ ਵਿੱਚ ਅਰਥ ਹੁੰਦਾ ਹੈ ਸਾਥ ਜਾਂ ਸੰਬੰਧ, ਪਰ ਪੰਜਾਬੀ ਵਿੱਚ ਅਤੇ ਸਿੱਖ ਸ਼ਬਦਾਵਲੀ 'ਚ ਇਸ ਦਾ ਜੋ ਪ੍ਰਚਲਿਤ ਅਰਥ ਹੈ ਉਹ ਵੀ ਜਾਣ ਲੈਂਦੇ ਹਾਂ। ਗੁਰੂ ਦੀ ਅਤੇ ਦਸਾਂ ਗੁਰੂਆਂ ਦੀ ਦੇਹ ਤੋਂ ਬਾਅਦ ਉਹਨਾਂ ਦੀ ਦੇਹੀ ਸਰੂਪ ਜੋਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਧਾਰਮਿਕ ਤੌਰ 'ਤੇ, ਜੀ ਹਾਂ ਯਾਦ ਰੱਖੋ, ਧਾਰਮਿਕ ਤੌਰ 'ਤੇ ਇਕੱਠਾ ਹੋਣਾ, ਇਸ ਨੂੰ ਸੰਗਤ ਕਿਹਾ ਜਾਂਦਾ ਹੈ। ਪੁਰਸ਼ਾਂ ਅਤੇ ਇਸਤਰੀਆਂ ਦਾ ਇਹ ਇਕੱਠ, ਇਸ ਨੂੰ ਸੰਗਤ ਕਿਹਾ ਜਾਂਦਾ ਹੈ। ਜਿੱਥੇ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਨ ਜਾਂ ਕਿਸੇ ਧਾਰਮਿਕ ਕਾਰਜ ਲਈ ਸਿੱਖਾਂ ਦਾ, ਧਰਮੀ ਪੁਰਸ਼ਾਂ ਦਾ ਇਕੱਠ ਹੁੰਦਾ ਹੈ, ਉਸ ਨੂੰ ਸੰਗਤ ਕਿਹਾ ਜਾਂਦਾ ਹੈ। ਤੁਸੀਂ ਗੁਰਦੁਆਰਿਆਂ ਵਿੱਚ ਅਕਸਰ ਸੁਣਿਆ ਹੋਣਾ ਦੋਸਤੋ, ਸਾਧ ਸੰਗਤ ਜੀ ਪ੍ਰਸ਼ਾਦਾ ਤਿਆਰ ਹੈ, ਜਾਂ ਦਿੱਲੀਓਂ ਆਈ ਸਾਧ ਸੰਗਤ, ਜਾਂ ਸਾਧ ਸੰਗਤ ਜੀ ਗੱਜ ਕੇ ਬੁਲਾਓ ਜੈਕਾਰਾ। ਉਮੀਦ ਹੈ ਹੁਣ ਸਪਸ਼ਟ ਹੋ ਗਿਆ ਹੋਣਾ ਕਿ ਸੰਗਤ ਸ਼ਬਦ ਮਤਲਬ ਧਰਮੀ ਪੁਰਖਾਂ ਦਾ ਸਮੂਹ, ਇਕੱਠ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਲੋਕ, ਉਹਨਾਂ ਨੂੰ ਸੰਗਤ ਕਿਹਾ ਜਾਂਦਾ ਹੈ, ਨਾ ਕਿ ਚੋਣਾਂ ਰੈਲੀਆਂ ਦੀ ਭੀੜ, ਉੱਥੇ ਇਕੱਠੇ ਹੋਏ ਲੋਕਾਂ ਦੇ ਹਜੂਮ, ਉਹਨਾਂ ਨੂੰ ਸੰਗਤ ਕਿਹਾ ਜਾਣਾ ਚਾਹੀਦਾ ਹੈ। ਦੋਸਤੋ, ਚੋਣਾਂ ਰੈਲੀਆਂ ਦੀ ਭੀੜ ਨੂੰ, ਉੱਥੇ ਇਕੱਠੇ ਹੋਏ ਲੋਕਾਂ ਦੀ ਭੀੜ ਨੂੰ, ਉਸ ਲਈ ਹਜੂਮ ਸ਼ਬਦ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ, ਪਰ ਸੰਗਤ ਇਸ ਸ਼ਬਦ ਦਾ ਨਹੀਂ। ਪਰ ਪਖੰਡੀ ਲੋਕ, ਸ਼ਾਤਰ ਨੇਤਾ ਇਨਕਲੂਡਿੰਗ ਅਕਾਲੀ ਦਲ, ਚੋਣ ਰੈਲੀਆਂ ਵਿੱਚ ਲੋਕਾਂ ਦੇ ਹਜੂਮ ਨੂੰ ਕੀ ਸੰਬੋਧਿਤ ਕਰਦੇ ਹਨ? ਉਹ ਕਹਿੰਦੇ ਹਨ ਸੰਗਤ। ਜਿਨ੍ਹਾਂ ਨੂੰ ਸੰਗਤ ਕਿਹਾ ਜਾਂਦਾ ਹੈ ਦੋਸਤੋ, ਜਦੋਂ ਇਹ ਰੈਲੀਆਂ ਵਿੱਚੋਂ ਮੁੜਦੇ ਹਨ ਤਾਂ ਇਹਨਾਂ ਵਿੱਚੋਂ ਅੱਧੇ ਤੋਂ ਵੱਧ ਲੋਕ ਸ਼ਰਾਬ, ਅਫੀਮ, ਭੁੱਕੀ ਨਾਲ ਰੱਜੇ ਹੋਏ ਹੁੰਦੇ ਹਨ। ਉਹਨਾਂ ਲਈ ਸੰਗਤ ਸ਼ਬਦ ਇਸ ਦਾ ਪ੍ਰਯੋਗ ਕਿੰਨਾ ਕਰਨਾ ਠੀਕ ਹੈ, ਇਸ ਦਾ ਲੋਕਾਂ ਨੂੰ ਫੈਸਲਾ ਕਰਨਾ ਚਾਹੀਦਾ ਹੈ। ਇਸ ਦਾ ਦੁਰਉਪਯੋਗ ਦੇ ਉੱਪਰ ਲੋਕਾਂ ਨੂੰ ਆਪਣਾ ਵਿਰੋਧ ਦਰਜ ਕਰਾਉਣਾ ਚਾਹੀਦਾ ਹੈ।
ਉਮੀਦ ਹੈ ਦੋਸਤੋ, Dimpi dillon ਜੋ ਕਹਿ ਰਹੇ ਹਨ ਕਿ ਮੈਂ ਸੰਗਤ ਦੇ ਕਹਿਣ ਤੇ ਹੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜਾ ਰਿਹਾ ਹਾਂ, ਉਹਨਾਂ ਦਾ ਮਤਲਬ ਸੰਗਤ ਧਰਮੀ ਪੁਰਖਾਂ ਦੀ ਸਿੱਖ ਸੰਗਤ ਹੀ ਹੋਵੇਗਾ। ਪਰ ਕੀ ਇਹ ਲੋਕ ਜਿਨ੍ਹਾਂ ਸਮਰਥਕਾਂ ਲਈ Dimpi dillon ਨੇ ਸੰਗਤ ਸ਼ਬਦ ਦਾ ਪ੍ਰਯੋਗ ਕੀਤਾ ਹੈ, ਇਹ ਸੰਗਤ, ਇਹ ਲੋਕ ਉਸ ਪਾਰਟੀ ਵਿੱਚ ਜਾਣ ਲਈ ਉਹਨਾਂ ਨੂੰ ਕਹਿਣਗੇ ਜਿਹੜੇ ਹਾਲ ਹੀ ਲੋਕ ਸਭਾ ਚੋਣਾਂ ਵਿੱਚ ਚੁਰਾਸੀ ਦੇ ਕਤਲੇਆਮ ਵਾਲੀ ਪਾਰਟੀ, ਅਕਾਲ ਤਖਤ ਢਾਉਣ ਵਾਲੀ ਪਾਰਟੀ ਕਾਂਗਰਸ, ਉਸ ਦੀ ਭਾਈਵਾਲ ਪਾਰਟੀ ਬਣੇ ਹੋਏ ਸਨ? ਕੀ ਸੰਗਤ ਉਸ ਪਾਰਟੀ ਵਿੱਚ ਜਾਣ ਲਈ ਉਹਨਾਂ ਨੂੰ ਕਹੇਗੀ ਜਿਸ ਦੇ ਟੋਪ ਦੇ ਨੇਤਾ ਭ੍ਰਿਸ਼ਟਾਚਾਰ ਹੇਠ ਜੇਲ੍ਹ ਦੀਆਂ ਯਾਤਰਾਵਾਂ ਕਰ ਰਹੇ ਹਨ ਲਗਾਤਾਰ? ਇਸ ਦਾ ਜਵਾਬ ਆਉਂਦੇ ਸਮੇਂ ਵਿੱਚ ਲੋਕ ਦੇ ਹੀ ਦੇਣਗੇ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।